ਸੱਤਵੀਂ ਫੇਲ ਦੁਕਾਨਾਂ 'ਚ ਪੋਚਾ ਲਗਾਉਣ ਵਾਲਾ ਗੁਲਸ਼ਨ ਕਿਵੇਂ ਬਣਿਆ ਸੁਪਰ ਸਿੰਗਰ? Garry Sandhu ਨੂੰ ਕਿਉਂ ਮੰਨਦਾ ਹੈ ਆਪਣਾ ਰੱਬ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ Singer G Khan ਦੇ ਬਾਰੇ, ਜਿਨ੍ਹਾਂ ਦੇ ਨਾਮ ਦੇ ਨਾਲ ਤਾਂ ਹਰ ਕੋਈ ਵਾਕਿਫ ਹੀ ਹੋਵੇਗਾ। G Khan ਜਿਨ੍ਹਾਂ ਦੇ ਵੱਲੋਂ ਬਹੁਤ ਜੀ ਤੋੜ ਮਿਹਨਤ ਕੀਤੀ ਗਈ ਤੇ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਮੁਕਾਮ ਹਾਸਲ ਕੀਤਾ ਗਿਆ। ਅੱਜ ਦਾ ਉਹਨਾਂ ਦੀ ਗਿਣਤੀ ਜੋ ਆ ਟੌਪ ਦੇ ਸਿੰਗਰਸ ਦੇ ਵਿੱਚ ਗਿਣੀ ਜਾਂਦੀ ਹੈ। G Khan ਜਿਨ੍ਹਾਂ ਦੇ ਕਿਹਾ ਜਾਂਦਾ ਕਿ ਉਹਨਾਂ ਦਾ ਜਨਮ ਬਰਨਾਲਾ ਦੇ ਵਿੱਚ ਹੋਇਆ ਸੀ, ਬਰਨਾਲਾ ਦੇ ਭਦੌੜ ਦੇ ਵਿੱਚ ਉਹ ਜੰਮੇ ਸੀਗੇ ਤੇ ਉਸ ਤੋਂ ਬਾਅਦ ਇਹ ਵੀ ਦੱਸਿਆ ਜਾਂਦਾ ਹੈ ਕਿ ਉਹਨਾਂ ਨੂੰ ਪੜ੍ਹਾਈ ਦਾ ਜ਼ਿਆਦਾ ਸ਼ੌਂਕ ਨਹੀਂ ਸੀ, ਜਿਸ ਕਰਕੇ ਉਹਨਾਂ ਨੂੰ ਉਹਨਾਂ ਦੀ ਮੰਮੀ ਤੋਂ ਕਾਫੀ ਜ਼ਿਆਦਾ ਕੁੱਟ ਵੀ ਪੈਂਦੀ ਹੁੰਦੀ ਸੀਗੀ। ਅੱਜ G Khan ਦੀ ਜ਼ਿੰਦਗੀ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਕਿ ਕਿਵੇਂ G Khan ਦੁਕਾਨਾਂ 'ਚ ਕੰਮ ਕਰਨ ਤੋਂ ਲੈ ਕੇ ਉਹਨਾਂ ਦੀ ਜ਼ਿੰਦਗੀ ਬਦਲੀ ਤੇ ਅੱਜ ਦੇ ਸਮੇਂ ਪੰਜਾਬੀ ਇੰਡਸਟਰੀ ਦੇ ਬਿਹਤਰੀਨ ਸਿੰਗਰਸ ਦੇ ਵਿੱਚ ਉਹਨਾਂ ਦਾ ਨਾਮ ਸ਼ਾਮਿਲ ਹੈ। G Khan ਜਿਨ੍ਹਾਂ ਦਾ ਪੜ੍ਹਾਈ 'ਚ ਜ਼ਰਾ ਵੀ ਮਨ ਨਹੀਂ ਲੱਗਦਾ ਸੀ, ਉਹ ਜਦੋਂ ਸੱਤਵੀਂ ਫੇਲ ਹੋਏ ਸੀ ਤਾਂ ਉਹਨਾਂ ਨੇ ਪੜ੍ਹਾਈ ਛੱਡ ਦਿੱਤੀ ਸੀ। ਇਹ ਉਦੋਂ ਦੀ ਗੱਲ ਹੈ ਜਦੋਂ ਖਾਨ ਪਰਿਵਾਰ ਦੀ ਆਰਥਿਕ ਹਾਲਤ ਕਾਫੀ ਮਾੜੀ ਸੀ, ਇਸ ਲਈ G Khan ਨੂੰ ਪੜ੍ਹਾਈ ਛੱਡਣ ਤੋਂ ਬਾਅਦ ਨੌਕਰੀ ਕਰਨੀ ਪਈ ਸੀ। G Khan ਦੇ ਪਿੰਡ 'ਚ ਬੱਸਾਂ ਦੀ ਬਾਡੀ ਬਣਾਉਣ ਵਾਲੀ ਫੈਕਟਰੀ ਹੁੰਦੀ ਸੀ, ਉੱਥੇ ਉਸਨੇ ਕੁਝ ਸਮਾਂ ਨੌਕਰੀ ਕੀਤੀ। G Khan ਬੱਸਾਂ ਦੀਆਂ ਬਾਡੀਆਂ ਉੱਤੇ ਰੰਗ ਕਰਦਾ ਸੀ। ਉਸਨੇ ਲਗਭਗ ਛੇ ਮਹੀਨੇ ਤੱਕ ਇਹ ਨੌਕਰੀ ਕੀਤੀ। ਇਸ ਤੋਂ ਬਾਅਦ G Khan ਨੇ ਦੋ ਸਾਲਾਂ ਤੱਕ ਵੈਲਡਿੰਗ ਦਾ ਕੰਮ ਕੀਤਾ। ਇਸ ਤੋਂ ਬਾਅਦ G Khan ਕਾਫੀ ਸਮੇਂ ਤੱਕ ਆਪਣੇ ਪਿਤਾ ਦੇ ਨਾਲ ਕਰਿਆਨੇ ਦੀ ਦੁਕਾਨ ਦੇ ਉੱਤੇ ਕੰਮ ਕਰਦੇ ਰਹੇ। ਇਸ ਦੇ ਨਾਲ ਇੱਕ ਹੋਰ ਦੁਕਾਨ 'ਚ G Khan ਝਾੜੂ ਪੋਚਾ ਲਗਾਉਣ ਦਾ ਕੰਮ ਕਰ ਰਹੇ ਸੀ। ਜਦੋਂ G Khan ਕਰਿਆਨੇ ਦੀ ਦੁਕਾਨ ਉੱਤੇ ਨੌਕਰੀ ਕਰ ਰਿਹਾ ਸੀ, ਉਦੋਂ ਉਸ ਦੇ ਅੰਦਰ ਗਾਉਣ ਦਾ ਸ਼ੌਂਕ ਜਾਗਿਆ। ਦਰਅਸਲ G Khan ਦਾ ਇੱਕ ਦੋਸਤ ਉਸ ਨੂੰ ਆਪਣੇ ਨਾਲ ਕਾਲਜ ਲੈ ਗਿਆ। ਉੱਥੇ ਕੋਈ ਫੰਕਸ਼ਨ ਚੱਲ ਰਿਹਾ ਸੀ। ਉਸ ਦੇ ਦੋਸਤ ਨੇ G Khan ਨੂੰ ਕਿਹਾ ਕਿ ਸਾਡੇ ਕਾਲਜ 'ਚ ਫੰਕਸ਼ਨ ਚੱਲ ਰਿਹਾ, ਜੇ ਤੂੰ ਇੱਥੇ ਗਾਣਾ ਗਾਵੇਂ ਤਾਂ ਮੈਨੂੰ ਬਹੁਤ ਵਧੀਆ ਲੱਗੇਗਾ। ਇਸ ਤੋਂ ਬਾਅਦ G Khan ਨੇ ਸਟੇਜ ਉੱਤੇ ਇੱਕ ਗੀਤ ਸੁਣਾਇਆ। G Khan ਦਾ ਗਾਣਾ ਗਾਉਣ ਤੇ ਬਾਅਦ ਲੋਕਾਂ ਨੂੰ ਇਹ ਗੀਤ ਕਾਫੀ ਪਸੰਦ ਆਇਆ। ਇਸ ਤੋਂ ਬਾਅਦ ਸਭ ਨੇ G Khan ਦੇ ਟੈਲੈਂਟ ਦੀ ਕਾਫੀ ਤਾਰੀਫ ਕੀਤੀ। ਇੰਨਾ ਹੀ ਨਹੀਂ, ਕਾਲਜ ਵੱਲੋਂ G Khan ਨੂੰ ਬਿਹਤਰੀਨ ਗਾਇਕੀ ਦੇ ਲਈ ਪਹਿਲਾ ਇਨਾਮ ਮਿਲਿਆ ਸੀ। ਇਸ ਤੋਂ ਬਾਅਦ G Khan ਦਾ ਹੌਸਲਾ ਕਾਫੀ ਵੱਧ ਗਿਆ। ਉਸਨੇ ਗਾਇਕੀ ਦੇ ਖੇਤਰ ਦੇ ਵਿੱਚ ਆਪਣਾ ਲੱਕ ਅਜਮਾਉਣ ਦਾ ਫੈਸਲਾ ਕੀਤਾ, ਕਾਫੀ ਮਿਹਨਤ ਸ਼ੁਰੂ ਕਰ ਦਿੱਤੀ। G Khan ਨੇ ਤਕਰੀਬਨ ਸਾਢੇ ਚਾਰ ਸਾਲ ਤੱਕ ਗਾਇਕ ਕੁਲਵਿੰਦਰ ਬਿੱਲਾ ਦੇ ਕੋਲ ਕੰਮ ਕੀਤਾ। ਇੱਥੇ ਉਹ ਕੁਲਵਿੰਦਰ ਬਿੱਲਾ ਦੇ ਗੀਤਾਂ ਦੇ ਕੋਰਸ ਗਾਉਂਦੇ ਹੁੰਦੇ ਸੀ। ਇਸ ਦਰਮਿਆਨ G Khan ਗਾਇਕ ਖਾਨ ਸਾਹਿਬ ਦੇ ਚੰਗੇ ਦੋਸਤ ਬਣੇ। ਇੱਥੋਂ ਹੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਮੋੜ ਆਇਆ। G Khan ਨੇ ਖਾਨ ਸਾਹਿਬ ਨਾਲ ਚੰਗੀ ਦੋਸਤੀ ਕੀਤੀ। ਇੱਕ ਦਿਨ ਖਾਨ ਸਾਹਿਬ ਨੇ ਉਸ ਦੀ ਮੁਲਾਕਾਤ ਗਾਇਕ Garry Sandhu ਨਾਲ ਕਰਵਾਈ। ਇਸ ਮੁਲਾਕਾਤ ਦੌਰਾਨ G Khan ਨੇ Garry Sandhu ਨੂੰ ਆਪਣੇ ਗੀਤ ਸੁਣਾਏ। Garry Sandhu G Khan ਦੇ ਗੀਤ ਸੁਣ ਕੇ ਇੰਨਾ ਕੁ ਜ਼ਿਆਦਾ ਪ੍ਰਭਾਵਿਤ ਹੋਏ ਕਿ ਉਹ ਸਾਰਾ ਦਿਨ G Khan ਦੇ ਗਾਣੇ ਸੁਣਦੇ ਰਹਿੰਦੇ। ਇਸ ਦੌਰਾਨ G Khan ਨੇ ਗੀਤ ਗਾਏ ਜੋ ਕਿ ਕਰੀਬ ਚਾਰ ਸਾਲ ਪਹਿਲਾਂ ਲਿਖਿਆ ਗਿਆ ਸੀ। ਉਹਨਾਂ ਦਾ ਗੀਤ ਆਇਆ ਸੀ ਤੂੰ ਸੱਜਣਾ ਰੱਬ ਦੇ ਨਾਂ ਵਰਗਾ। Garry Sandhu ਨੂੰ ਇਹ ਗਾਣਾ ਕਾਫੀ ਪਸੰਦ ਆਇਆ। ਗੈਰੀ ਨੇ ਕਿਹਾ ਕਿ ਆਪਾਂ ਇਸ ਗੀਤ ਨੂੰ ਰਿਕਾਰਡ ਕਰਾਂਗੇ। ਜਦੋਂ ਗੈਰੀ ਨੇ G Khan ਨੂੰ ਕਿਹਾ ਕਿ ਉਹ ਉਸ ਤੋਂ ਗਾਣਾ ਰਿਕਾਰਡ ਕਰਵਾਉਣਾ ਚਾਹੁੰਦਾ ਤੇ G Khan ਨੂੰ ਇਸ ਤੇ ਯਕੀਨ ਨਹੀਂ ਹੋਇਆ, ਪਰ ਜਦੋਂ ਗੈਰੀ ਨੇ ਫੇਸਬੁੱਕ ਦੇ ਉੱਤੇ ਅਨਾਉਂਸਮੈਂਟ ਕੀਤੀ ਕਿ ਉਹ G Khan ਨੂੰ ਲਾਂਚ ਕਰਨ ਜਾ ਰਹੇ ਆ, ਤੇ ਇਸ ਤੋਂ ਬਾਅਦ G Khan ਕਾਫੀ ਖੁਸ਼ ਹੋਏ। ਖਾਨ ਸਾਹਿਬ ਨਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਸੱਜਣਾ ਗੀਤ ਆਇਆ ਸੀ। ਇਸ ਗੀਤ ਨੇ G Khan ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ ਸੀ। ਇਹ ਗਾਣਾ ਜੋ ਸੀ ਸੁਪਰ ਡੂਪਰ ਹਿੱਟ ਹੋਇਆ ਸੀ। G Khan ਨੇ ਆਪਣੀ ਕਈ ਵੀਡੀਓਜ਼ ਦੇ ਵਿੱਚ, ਕਈ ਇੰਟਰਵਿਊਜ਼ ਦੇ ਵਿੱਚ Garry Sandhu ਨੂੰ ਆਪਣੇ ਜੋ ਆ ਗੁਰੂ ਮੰਨਦਿਆਂ ਹੋਇਆ, ਰੱਬ ਮੰਨਦਿਆਂ ਹੋਇਆ ਨਜ਼ਰ ਆਉਂਦੇ ਆ। ਉਹ ਅਕਸਰ ਕਹਿੰਦੇ ਆ ਕਿ Garry Sandhu ਦੇ ਵੱਲੋਂ ਉਹਨਾਂ ਦਾ ਜੀਵਨ ਜੋ ਆ ਬਦਲ ਦਿੱਤਾ ਗਿਆ, ਇਸ ਲਈ Garry Sandhu ਜੋ ਆ ਉਹਨਾਂ ਦੇ ਰੱਬ ਦੇ ਸਮਾਨ ਹੈ। ਦੱਸ ਦਈਏ ਕਿ ਇਹ ਵੀ ਕਿਹਾ ਜਾਂਦਾ ਹੈ ਕਿ G Khan ਦੇ ਵੱਲੋਂ ਜੋ ਹੈ ਗੈਰੀ ਦੇ ਨਾਮ ਦਾ ਟੈਟੂ ਜੋ ਸੀਗਾ ਆਪਣੀ ਬਾਂਹ ਦੇ ਉੱਤੇ ਵੀ ਕਰਵਾਇਆ ਗਿਆ। ਤੇ ਅੱਜ ਜੇ G Khan ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਕਈ ਗੀਤ ਜੋ ਆ ਇੰਡਸਟਰੀ ਦੇ ਵਿੱਚ ਆ ਚੁੱਕੇ ਨੇ। ਲੋਕਾਂ ਦੇ ਵੱਲੋਂ ਉਹਨਾਂ ਦੀ ਆਵਾਜ਼ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ।